ਇਹਨੂੰ ਦੇ ਦੇ ਇੱਕ ਰੌਕੀ।
ਸੱਤ ਵੱਜ ਗਏ ਨੇ।
ਉਹਨਾਂ ਤੇ ਇੱਥੇ ਲਾ ਲਓ, ਕਾਂਟਾ ਹੀ ਹੈ, ਦੂਆ ਕੱਟ।
ਰੰਗ ਦਾ।
ਆਰਾਮ ਨਾਲ ਲਾ ਦੇ ਹੈਗੇ ਆ।
ਕਾਲੀ ਸੱਜਾ ਗੁਲਾਬੀ ਦਾ ਡੰਡਾ ਵਾ, ਹਾਂ ਇਧਰ ਕਾਲਾ ਡੰਡਾ ਜਗਰਾਜ ਪਾ।
ਪੱਕਾ ਜਾਂਦਾ ਹੀ।
ਰਾਣਾ ਕਾਲੇ ਰੰਗ।
ਵੀਰੇ, ਕੋਈ ਸਟੈਂਪ ਤੇ ਰਹਿ ਗਿਆ ਹੋਵੇ ਮੇਰਾ ਵੀਰ। ਓਏ ਇੱਧਰ ਨੂੰ ਕਿਆ ਗੋਲਡੀ? ਹਾਂਜੀ, ਹੋਰ ਲਵਾ ਲੈ ਵੀਰੇ। ਜੇ ਕੋਈ ਸਟੈਂਪ ਤੇ ਰਹਿ ਗਿਆ ਵੀਰੇ, ਸਟੈਂਪ ਲਵਾ ਲਿਓ।
ਭਾਈ, ਆਪਣੇ ਵਾਲੇ ਦੀ ਲਵਾਣੀ ਮੋਰ।
ਗੋਲੀ ਸੱਤ ਵਾਰੀ ਛੜਾ ਦੇ ਗੋਲੀ। ਲਬੂ ਨਹੀਂ ਓਏ ਰਾਜੂ, ਇੱਥੇ ਗਲੀ ਵਿੱਚ ਪਿੰਜਰਾ ਲੈ ਕੇ ਜਾ, ਕਬੂਤਰ ਲੈ ਕੇ ਜਾ। ਵੀਰੇ, ਕੋਈ ਲਿਖਾਉਣ ਤੇ ਰਹਿ ਗਿਆ ਉਹ ਲਿਖਾ ਸਕਦਾ ਮੇਰਾ ਵੀਰ।
ਚਲੋ ਬਾਈ, ਪਾਣੀ ਦੋ ਮੇਰਾ ਵੀਰ।
ਚੱਲ ਤੂੰ ਦੂਏ ਨੂੰ ਕੱਢ ਕੇ ਬਾਹਰ।
ਸਤਿ ਸ਼੍ਰੀ ਅਕਾਲ ਜੀ। ਇਹ ਲਓ ਜੀ, ਅੱਜ ਬਾਜੀ ਉੱਡੀ ਹੈ ਜੀ ਪਿੰਡ ਫਤਿਹਗੜ੍ਹ ਜੀ, ਨੇੜੇ ਕੁਰਾਲੀ, ਜ਼ਿਲ੍ਹਾ ਮੋਹਾਲੀ ਜੀ। ਤੇ ਇੱਕ ਸੌ ਇਕੱਤੀ ਕਬੂਤਰਾਂ ਨੂੰ ਜੀ ਸੱਤ ਵਜੇ ਉੱਲੇ ਲੱਗੇ ਜੀ ਸਤਾਰਾਂ ਸੌ ਮੋਢ ਨੂੰ ਜੀ। ਤੇ ਜਿਸ ਦੇ ਨਾਮ ਆ ਜੀ, ਪਹਿਲਾ ਜੀ ਫਰਿੱਜ, ਦੂਜਾ ਕੂਲਰ ਤੇ ਤੀਜਾ ਕੱਪ ਜੀ। ਤੇ ਬਾਜੀ ਹੋ ਰਹੀ ਹੈ ਜੀ ਸਾਰੀ ਲਾਈਵ ਤੇ ਬਹੁਤ ਵਧੀਆ ਪਲੇਅਰ ਪਹੁੰਚੇ ਆ ਜੀ। ਤੇ ਬਾਜੀ ਹੋਊਗੀ ਜੀ ਇੱਕ ਨੰਬਰ। ਤੇ ਬਾਜੀ ਕਰਾਉਣ ਵਾਲੇ ਵੀਰ ਆ ਜੀ ਗੋਲਡੀ ਫਤਿਹਗੜ੍ਹ, ਪਿੱਤਾ ਇਟਲੀ, ਸਨੀ ਖਾਬੜਾ ਜੀ, ਮਨਪ੍ਰੀਤ ਸਿੰਘ, ਅਮਨਾ ਇਟਲੀ। ਇਹ ਵੀਰਾਂ ਦੇ ਸਹਿਯੋਗ ਨਾਲ ਬਾਜੀ ਹੋ ਰਹੀ ਹੈ ਜੀ। ਤੇ ਕਾਪੀ ਤੇ ਜੀ ਤੁਹਾਡਾ ਛੋਟਾ ਵੀਰ ਬਿੱਲੂ ਖੇੜੀ। ਤੇ ਜੀ ਬਾਜੀ ਹੋਊਗੀ ਜੀ ਇੱਕ ਨੰਬਰ। ਸਤਿ ਸ਼੍ਰੀ ਅਕਾਲ ਜੀ। ਤੇ ਹਾਂਜੀ ਵੀਰੇ, ਪਹਿਲੀ ਕਾਪੀ ਜੀ, ਪਹਿਲੇ ਟਾਈਮ ਜੀ ਕਬੂਤਰ ਕੱਟੇ ਗਏ ਜੀ ਸੱਤ ਜੀ।
ਇਸ ਟਾਈਮ ਟਾਈਮ ਜੀ ਕਿੰਨੇ ਉੱਡਦੇ ਆ?
ਹੁਣ ਇਸ ਟਾਈਮ ਜੀ ਟਾਈਮ ਲਾ ਲਿਆ ਜੀ ਤੇ ਆਪਾਂ ਤੁਹਾਨੂੰ ਦਿੰਨੇ ਆ ਜੀ ਅਪਡੇਟ ਨਾਲ ਦੀ ਨਾਲ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਕਿਹੜਾ ਪਿੰਡ ਆਪਣਾ?
ਆਪਣਾ ਪਿੰਡ ਬਠਲਾਣਾ ਜੀ, ਜ਼ਿਲ੍ਹਾ ਮੋਹਾਲੀ ਜੀ।
ਜ਼ਿਲ੍ਹਾ? ਫਿਰ ਅੱਜ ਫਤਿਹਗੜ੍ਹ ਆਏ ਕਿਵੇਂ?
ਹਾਂਜੀ, ਅੱਜ ਇੱਥੇ ਬਾਜੀ ਸੀਗੀ।
ਬਾਜੀ ਕਬੂਤਰ ਲੈ ਕੇ ਆਏ?
ਹਾਂਜੀ, ਟੂਰਨਾਮੈਂਟ ਕਬੂਤਰਾਂ ਦਾ ਜੀ। ਹਾਂਜੀ।
ਅੱਛਾ ਜੀ, ਤੇ ਕਿੰਨੇ ਕਬੂਤਰ ਆ ਜੀ ਆਪਣੇ?
ਆਪਣੇ ਕੋਲ ਹੈਗੇ ਸੱਠ ਸੱਤਰ ਜੀ।
ਅੱਛਾ, ਬਾਜੀ ਵਾਲੇ ਕਿੰਨੇ ਆ?
ਬਾਜੀ ਵਾਲੇ ਹੋਣਗੇ ਵੀਹ ਪੱਚੀ ਕੁ ਸੀਗੇ ਇਸ ਵਾਰ ਜੀ। ਹਾਂਜੀ।
ਤੇ ਫਿਰ ਹੁਣ ਉੱਡਦਾ ਕਬੂਤਰ?
ਹਾਂਜੀ, ਉੱਡਦਾ ਜੀ, ਦੋ ਛੱਡੇ ਆਪਾਂ, ਉੱਡਦੇ ਆ।
ਚੈੱਕ ਕਰ ਲਿਆ?
ਹਾਂਜੀ, ਉੱਤੋਂ ਚੈੱਕ ਕਰਾਈ ਆਏ ਆ ਹੁਣੇ।
ਕੱਟਿਆ ਤਾਂ ਨਹੀਂ ਹਲੇ?
ਨਹੀਂ ਨਹੀਂ।
ਤੇ ਇਹਨਾਂ ਦੀ ਡਾਈਟ ਹੁੰਦੀ ਹੈ ਕਬੂਤਰਾਂ ਦੀ, ਕਿਵੇਂ ਇਹਨਾਂ ਨੂੰ ਪਾਲਿਆ ਜਾਂਦਾ, ਉਹਦੇ ਬਾਰੇ ਦੱਸੋ ਤੁਸੀਂ ਕਿਵੇਂ ਪਾਲਦੇ ਹੋ?
ਇਹ 'ਚ ਆਪਾਂ ਜੋੜੀਆਂ ਲਾ ਕੇ ਜਦੋਂ ਬੱਚੇ ਨਿਕਲਦੇ ਆ ਜੀ, ਬਸ ਆਪਾਂ ਇੱਕ ਫੀਡ ਤਿਆਰ ਕੀਤੀ ਹੋਈ ਆ, ਉਹਦੇ ਨਾਲ ਪਾਲਦੇ ਹਾਂ ਜੀ।
ਅੱਛਾ, ਫੀਡ ਆਪਣੀ ਤਿਆਰ ਕਰਦੇ ਹੋ।
ਹਾਂਜੀ।
ਮਾਰਕੀਟ ਤੋਂ ਹੀ ਮਿਲਦੀ ਕੋਈ ਮਾੜਾ ਮੋਟਾ?
ਨਹੀਂ ਨਹੀਂ, ਆਪਾਂ ਆਪਣੀ ਮਾਰਕੀਟ ਤੋਂ ਸਮਾਨ ਲੈ ਕੇ ਆਪਣੀ ਘਰੇ ਤਿਆਰ ਕਰਦੇ ਹਾਂ ਜੀ।
ਆਪਣੇ ਘਰਾਂ ਤਿਆਰ ਕਰਦੇ।
ਹਾਂਜੀ।
ਤੇ ਬਦਾਮ ਵਗੈਰਾ ਉਹ ਵੀ ਪਾਉਂਦੇ?
ਬਦਾਮ ਇਹਨਾਂ ਨੂੰ ਇਸ ਟਾਈਮ ਗਰਮੀਆਂ 'ਚ ਜਦੋਂ ਤੋਂ ਉਡਾਈ ਵਾਸਤੇ ਕੱਢਦੇ, ਉਦੋਂ ਤੋਂ ਬਦਾਮ ਚਰਾਉਂਦੇ ਹਾਂ ਜੀ।
ਕਿੰਨਾ ਕੁ ਬਦਾਮ ਲੱਗ ਜਾਂਦਾ ਫਿਰ?
ਬਦਾਮ ਤਾਂ ਵੀਰੇ ਬੋਰੀਆਂ ਦੀ ਬੋਰੀਆਂ ਲੱਗ ਜਾਂਦੀਆਂ ਜੀ।
ਅੱਛਾ, ਇੰਨਾ ਬਦਾਮ ਖਾ ਲੈਂਦੇ ਆ?
ਹਾਂਜੀ।
ਮਤਲਬ ਛੇ ਮਹੀਨੇ ਦੇ ਵਿੱਚ?
ਹਾਂਜੀ ਹਾਂਜੀ।
ਮਤਲਬ ਇੱਕ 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 ਕਬੂਤਰ ਨੂੰ ਕਿੰਨਾ ਬਦਾਮ ਲੱਗ ਜਾਂਦਾ?
ਇੱਕ ਕਬੂਤਰ ਨੂੰ ਆਪਾਂ ਉਹੀ ਅੱਠ ਨੌ ਬਦਾਮਾਂ 'ਤੇ ਰੱਖਦੇ ਹਾਂ ਜੀ।
ਮਤਲਬ ਡੇਲੀ?
ਡੇਲੀ।
ਡੇਲੀ ਅੱਠ ਨੌ ਬਦਾਮ ਲੈਣੇ।
ਹਾਂਜੀ।
ਅੱਛਾ ਜੀ। ਉਹ ਤੋਂ ਬਾਅਦ ਫਿਰ ਛੇ ਮਹੀਨੇ ਵਿੱਚ ਫਿਰ ਇੱਕ ਕਬੂਤਰ ਕਿੰਨੇ ਖਾ ਲੈਂਦਾ ਫਿਰ? ਦੋ ਢਾਈ ਕਿਲੋ ਤਾਂ ਖਾ ਹੀ ਲੈਂਦਾ।
ਨਹੀਂ ਵੀਰੇ, ਆਪਾਂ ਤਕਰੀਬਨ ਵੀਹ ਕੁ ਦਿਨ ਚ ਕਬੂਤਰ ਨੂੰ ਬਾਜੀ ਛੱਡ ਦਿੰਦੇ ਹਾਂ। ਇੱਕ ਕਬੂਤਰ ਉਹੀ ਵੀਹ ਬਾਈ ਕੁ ਦਿਨ ਬਦਾਮ ਚੁਗਦਾ ਜੀ।
ਬਸ।
ਹਾਂਜੀ। ਉਹ ਤੋਂ ਬਾਅਦ ਜੇ ਮਿਲਦਾ ਤਾਂ ਦੁਬਾਰੇ ਛੁੱਟਦਾ ਉਹ, ਅਦਰਵਾਈਜ਼ ਨਹੀਂ।
ਤੇ ਜਦੋਂ ਆਪਾਂ ਉਡਾਉਂਦੇ ਆ ਇਹਨਾਂ ਨੂੰ, ਕੋਈ ਨਸ਼ਾ ਨੁਸ਼ਾ ਵੀ ਦਿਆ ਜਾ ਸਕਦਾ ਕਬੂਤਰ ਨੂੰ?
ਹਾਂਜੀ ਹਾਂਜੀ। ਨਹੀਂ ਨਹੀਂ, ਇਹ ਤਾਂ ਅਫਵਾਹਾਂ ਹੀ ਆ ਵੀਰ, ਆਪਾਂ ਨਹੀਂ ਨਸ਼ਾ ਨੁਸ਼ਾ ਲਾਇਆ ਕਦੇ ਅੱਜ ਤੱਕ।
ਨਹੀਂ, ਮਤਲਬ ਦਿਆ ਜਾ ਸਕਦਾ?
ਨਹੀਂ।
ਕਿਉਂ?
ਦੇਣੇ ਵਾਲੇ ਦਿੰਦੇ ਵੀ ਹੋਣੇ, ਪਰ ਆਪਾਂ ਨਹੀਂ ਕਦੇ ਲਾਇਆ ਜੀ, ਆਪਾਂ ਨੂੰ ਇਸ ਬਾਰੇ ਨੌਲੇਜ ਹੀ ਨਹੀਂ ਬਿਲਕੁਲ ਵੀ।
ਅੱਛਾ ਜੀ।
ਹਾਂਜੀ।
ਮਤਲਬ ਹੁਣ ਕ- ਕਰਿਆ ਤਾਂ ਜਾ ਸਕਦਾ?
ਦੇਖੋ, ਲੋਕ ਕਹਿੰਦੇ ਆ, ਲੋਕ ਦਿੰਦੇ ਆ ਜੀ, ਪਰ ਆਪਾਂ ਨੇ ਕਦੇ ਲਾਇਆ ਨਹੀਂ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਕਬੂਤਰ ਉੱਡ ਲਏ ਤੁਹਾਡੇ ਬਾਜੀਆਂ 'ਚ?
ਆਪਾਂ ਹੁਣ ਤੱਕ ਪੰਦਰਾਂ ਸੋਲਾਂ ਬਾਜ਼ੀਆਂ ਛੱਡਦੇ ਹਾਂ ਜੀ।
ਜਿੱਤ ਲਈਆਂ?
ਨਾ, ਛੱਡੀਆਂ ਜੀ, ਜਿਹ 'ਚੋਂ ਆਪਾਂ ਨੌ ਦਸ ਬਾਜ਼ੀਆਂ ਜਿੱਤ ਗਏ ਜੀ।
ਨੌ ਦਸ ਬਾਜੀਆਂ।
ਹਾਂਜੀ।
ਪਹਿਲੀ ਬਾਜੀ ਕਦੋਂ ਜਿੱਤੀ ਹੈ?
ਪਹਿਲੀ ਬਾਜੀ ਆਪਾਂ ਪਿੰਡ ਰਾਮਪੁਰ ਜੀ।
ਕਿੱਥੇ ਹੈ ਇਹ?
ਇਹ ਆਪਣਾ ਫਤਿਹਗੜ੍ਹ ਜ਼ਿਲ੍ਹੇ 'ਚ ਪੈਂਦਾ ਜੀ, ਭਗੜਾਣੇ ਦੇ ਨੇੜੇ ਜੀ।
ਫਤਿਹਗੜ੍ਹ। ਅੱਛਾ ਜੀ, ਉੱਥੇ ਜਿੱਤੀ ਹੈ।
ਹਾਂ ਹਾਂਜੀ।
ਤੇ ਕਿੰਨੇ ਕਬੂਤਰ ਉੜੇ ਸੀ?
ਉੱਥੇ ਉੱਡੇ ਸੀਗੇ ਸੱਤਰ ਪਝੱਤਰ ਸੀਗੇ ਜੀ।
ਅੱਛਾ ਜੀ।
ਹਾਂਜੀ।
ਤੇ ਅੱਜ ਅੱਜ ਕਿੰਨੇ ਉੜੇ ਆ?
ਅੱਜ ਇੱਕ ਸੌ ਤੀਹ ਉੱਡਿਆ ਜੀ।
ਇੱਕ ਸੌ ਤੀਹ?
ਹਾਂਜੀ।
ਹੁਣ ਤੱਕ ਕੱਟੇ ਕਿੰਨੇ, ਹੋਰ ਕਿੰਨੇ ਕੱਟ ਗਏ?
ਪਤਾ ਨਹੀਂ ਵੀਰੇ, ਮੈਂ ਨੀਚੇ ਆ, ਮੈਂ ਉੱਤੇ ਗਿਆ ਨਹੀਂ। ਹਾਂਜੀ।
ਠੀਕ, ਸ਼ੁਕਰੀਆ ਜੀ।
ਓਕੇ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਇਹ ਕਿਹੜਾ ਪਿੰਡ ਹੈ?
ਵੀਰੇ ਜਟਾਣਾ ਉੱਚਾ ਜੀ।
ਉੱਚਾ ਜਟਾਣਾ।
ਹਾਂਜੀ।
ਇੰਨੀ ਦੂਰ ਤੇ ਆਏ, ਲੁਧਿਆਣੇ ਦੇ ਕੋਲ ਤੇ।
ਹਾਂ ਹਾਂ ਵੀਰੇ, ਇਹ ਸਮਰਾਲੇ ਲਾਗੇ ਆ ਜੀ।
ਹਾਂ, ਸਮਰਾਲੇ ਇੰਨੀ ਦੂਰ ਤੇ ਹੈ।
ਹਾਂਜੀ ਹਾਂਜੀ। ਹਾਂ ਵੀਰੇ, ਬਸ ਆ ਪਿਆਰ ਆ ਦੀਪ ਉਹਨਾਂ ਨਾਲ ਵੀਰੇ, ਜੋਧੇ ਉਹਨਾਂ ਨਾਲ ਆ ਗਏ ਜੀ।
ਹਾਂ, ਤੁਸੀਂ ਵੀ ਛੱਡਿਆ ਕਬੂਤਰ?
ਹਾਂਜੀ।
ਅੱਛਾ, ਤੇ ਕਿੰਨੇ ਕਬੂਤਰ ਆ ਆਪਣੇ ਡੇਰੇ 'ਚ?
ਉਰੇ ਉਰੇ ਪੁੱਛਦੇ ਹੋ ਜੀ ਕੁੱਲ ਬਾਜੀ?
ਨਹੀਂ ਨਹੀਂ, ਜਿੱਥੇ ਤੁਸੀਂ ਘਰ ਘਰ ਕਿੰਨੇ ਕਬੂਤਰ ਆ ਆਪਣੇ ਕੋਲ?
ਘਰ ਹੋਣਗੇ ਜੀ, ਜੇ ਦੋਏ ਤਿੰਨੇ ਖੁੱਡਿਆਂ ਦੇ ਲਾ ਦਈਏ, ਮਤਲਬ ਸੱਤਰ ਸੁੱਤਰ ਤੋਂ ਬਾਹਰ ਹੋਣਗੇ।
ਸੱਤਰ ਕਬੂਤਰ ਹੈਗੇ।
ਹਾਂ।
ਬਾਜੀ ਵਾਲੇ ਕਿੰਨੇ ਆ?
ਬਾਜੀ ਵਾਲੇ ਹੈਗੇ ਜੀ ਤੀਹ ਕੁ ਕਬੂਤਰ।
ਤੀਹ ਕਬੂਤਰ ਹੈਗੇ ਆ।
ਹੂੰ, ਕੁਛ ਉੱਡਦੇ ਵੀ ਨਹੀਂ ਜੀ ਵਿੱਚ।
ਅੱਛਾ ਜੀ।
ਹਾਂ।
ਤੇ ਕਿੰਨੇ ਕੁ ਟੂਰਨਾਮੈਂਟ ਲਾ ਲਏ ਹੁਣ ਤੱਕ?
ਮੇਰੇ ਖਿਆਲ ਨਾਲ ਲਾ ਲਏ ਜੀ, ਜੇ ਟੋਟਲ ਵਿੱਚ ਜੀ ਚਾਚੇ ਵਾਲੇ ਵੀ ਲਾ ਲਈਏ ਫਿਰ ਤਾਂ ਵੀਹ ਤੋਂ ਬਾਹਰ ਨੇ, ਯਾਨੀ ਦਸ ਗਿਆਰਾਂ ਤਾਂ ਅਸੀਂ ਵੀ ਲਾਤੇ ਵਧੀਆ, ਜਿਹਦੇ ਵਿੱਚੋਂ ਦੋ ਹਾਰ ਗਏ, ਬਾਕੀ ਜਿੱਤ ਗਏ ਜੀ।
ਅੱਛਾ ਜੀ।
ਹਾਂਜੀ।
ਮਤਲਬ ਸਭ ਤੋਂ ਵੱਡਾ ਇਨਾਮ ਕਦੋਂ ਜਿੱਤਿਆ ਤੁਸੀਂ?
ਆਹ ਸਭ ਤੋਂ ਵਧੀਆ ਉੱਡੀ ਆ ਜੀ ਬਰਮਾ ਕਬੂਤਰੀ, ਕੱਪ ਤੇ ਜਿਹਨੇ ਕੱਪ ਜਿੱਤਿਆ ਜੀ ਹੁਣੇ। ਹਾਂਜੀ ਹਾਂਜੀ।
ਅੱਛਾ ਜੀ। ਤੇ ਕਿੰਨਾ ਪ੍ਰਾਈਜ਼ ਲੈ ਕੇ ਆਏ ਹੋ ਤੁਸੀਂ?
ਉੱਥੇ ਮਿਲਿਆ ਸੀਗਾ ਜੀ ਅਠਾਰਾਂ ਹਜ਼ਾਰ ਰੁਪਈਆ।
ਅਠਾਰਾਂ ਹਜ਼ਾਰ।
ਹਾਂਜੀ।
ਹੋਰ ਕਿਆ ਮਿਲਿਆ?
ਕੱਪ ਸੀਗਾ ਜੀ।
ਅੱਛਾ, ਕੱਪ।
ਹਾਂਜੀ।
ਤੇ ਡਾਈਟ ਦਾ ਕਿਵੇਂ ਸਿਸਟਮ ਹੈ? ਡਾਈਟ ਇਹਨਾਂ ਨੂੰ ਪਾਲਦੇ ਇਹਨਾਂ ਨੂੰ
ਡਾਈਟ ਮੌਸਮ ਦੇ ਹਿਸਾਬ ਨਾਲ ਜੀ।
ਮੌਸਮ ਦੇ ਹਿਸਾਬ ਨਾਲ?
ਹਾਂਜੀ, ਜਿਵੇਂ ਬੱਚਿਆਂ ਬੁੱਚਿਆਂ ਵਾਲੇ ਕਬੂਤਰ ਨੇ, ਜਦੋਂ ਬੱਚੇ ਲਾਉਂਦੇ ਆ ਜੀ, ਉਦੋਂ ਡਾਈਟ ਸਭ ਦੀ ਆਪਣੀ ਆਪਣੀ ਆ, ਜਾਣੀ ਵਧੀਆ ਕੈਲਰੀਆਂ ਵਾਲਾ ਦਾਣਾ ਪਾਉਂਦੇ ਆ ਲੋਕ ਵੀ ਬੱਚੇ ਵਧੀਆ ਪਲ ਜਾਣ ਜੀ।
ਅੱਛਾ ਜੀ। ਹੂੰ।
ਲੋਕ ਫੀਡ ਫੂਡ ਵੀ ਵਰਤੀ ਜਾਂਦੇ ਆ ਜੀ, ਬਾਕੀ ਦਾਣਾ ਫੱਕਾ ਮਿਕਸ ਕਰਕੇ ਪਾਈ ਜਾਂਦੇ ਆ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਮਤਲਬ ਫਿਰ ਇਹਦੇ ਅਹ, ਜਿਹੜੀ ਨਸਲਾਂ ਹੁੰਦੀ, ਇਹਦੀ ਨਸਲ ਵੀ ਹੁੰਦੀ ਕੋਈ?
ਹਾਂਜੀ, ਨਸਲਾਂ ਤਾਂ ਹੁੰਦੀਆਂ ਹੀ ਨੇ ਜੀ, ਲੋਕ ਵਧੀਆ ਵਧੀਆ ਰੱਖਦੇ ਨੇ, ਬਰੀਡ ਕਰੀ ਜਾਂਦੇ ਆ ਜੀ ਚੰਗੇ ਕਬੂਤਰਾਂ ਨੂੰ।
ਮਤਲਬ ਤੁਹਾਡੇ ਕੋਲ ਕਿਹੜੀ ਨਸਲ ਦੇ ਕਬੂਤਰ ਹੈ?
ਹਾਂ, ਆਪਣੇ ਕੋਲ ਨਸਲ ਤਾਂ ਕਿਸੇ ਦੀ ਨਹੀਂ ਕਹਿ ਸਕਦੇ ਜੀ, ਇੱਕਣੇ ਬਾ ਬਣੇ ਹੋਏ ਨੇ, ਵਿੱਚ ਥੋੜ੍ਹੇ ਜਿਹੇ ਲਿਆਂਦੇ ਲਿਉਂਦੇ ਵੀ ਹੋਏ ਨੇ।
ਜਿਹੜਾ ਜਿੱਤ ਜਾਂਦਾ ਉਹਦੀ ਨਸਲ ਦੇ ਹੈ ਨਾ?
ਬ ਬਿਲਕੁਲ ਐਂ ਕਹਿ ਸਕਦੇ ਹਾਂ ਜੀ। ਹਾਂਜੀ।
ਮਤਲਬ ਇਹਦੇ ਪਰ ਕੋਈ ਖੋਜ ਆਪਣੀ ਹੋਈ ਨਹੀਂ ਕਬੂਤਰਾਂ ਪਰ ਕੋਈ ਖੋਜ ਇਹੋ ਜਿਹੀ ਹੋਈ ਨਹੀਂ ਕੋਈ ਨਸਲ, ਜਿਵੇਂ ਘੋੜਿਆਂ ਦੀ ਨਸਲ ਹੁੰਦੀ ਹੈ।
ਨਹੀਂ ਜੀ, ਨਹੀਂ ਖੋਜ ਮੈਂ ਨਹੀਂ ਮੰਨਦਾ ਵੀ ਖੋਜ। ਹਾਂਜੀ, ਇਹਨਾਂ ਦੀ ਐਂ ਤਾਂ ਹੁੰਦੀ ਆ ਜੀ, ਜਿਵੇਂ ਮਦਰਾਸੀ ਹੁੰਦੇ ਆ, ਮਲਵਈ ਹੁੰਦੇ ਆ, ਦੇਸੀ ਹੁੰਦੇ ਆ, ਹਾਂਜੀ, ਲੱਠੇ ਜਿਹੇ ਹੁੰਦੇ ਆ, ਲੱਕੇ ਹੁੰਦੇ ਆ, ਨਸਲਾਂ ਤਾਂ ਇਹਨਾਂ 'ਚ ਵੀ ਕਈ ਹੈਗੀਆਂ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ।
ਮਤਲਬ ਪੜ੍ਹਾਈਆਂ ਨਹੀਂ ਜਾਂਦੀਆਂ ਨਸਲਾਂ ਕਿੱਥੇ, ਮਤਲਬ ਜੇ ਆਪਾਂ ਪਤਾ ਕਰਨੀ ਹੈ ਜੇ ਜੇ
ਹਾਂਜੀ, ਇੱਥੇ ਤਾਂ ਮਤਲਬ ਜੀ ਨਸਲਾਂ ਹੁੰਦੀਆਂ, ਸਾਰੇ ਪੰਜਾਬੀ ਰੱਖਦੇ ਨੇ, ਪਰ ਆਪਣੇ ਜ਼ਿਆਦਾ ਲੋਕ ਪੰਜਾਬ ਵਾਲੇ ਉਡਾਉਣ ਵਾਲਿਆਂ ਦੀ ਸ਼ੌਂਕ ਰੱਖਦੇ ਨੇ ਮਲਵਈ ਕਬੂਤਰਾਂ ਦਾ।
ਮਲਵਈ ਕਬੂਤਰਾਂ ਦਾ ਫਿਰ ਉਹਦੀ ਕੀਮਤ ਵੀ ਬਹੁਤ ਹੋਣੀ ਜੇ।
ਹਾਂਜੀ। ਮੈਂ ਕਹਿੰਦਾ ਜੀ, ਜਿਨ੍ਹਾਂ ਨੇ ਲਏ ਨੇ ਯਾਰ, ਜਿਨ੍ਹਾਂ ਨੇ ਵੇਚੇ ਨੇ, ਲੱਖਾਂ ਦੇ ਵੇਚੇ ਨੇ।
ਅੱਛਾ ਜੀ।
ਹਾਂਜੀ, ਲੱਖਾਂ ਦੀ ਖਰੀਦੇ ਨੇ ਲੋਕਾਂ ਨੇ।
ਤੇ ਜਿਹੜੇ ਆਪਣੇ ਕੋਲ ਕਬੂਤਰ ਹੈ, ਉਹਨਾਂ ਦਾ ਕੁਛ ਪਤਾ ਆਈਡੀਆ ਵੀ ਕਿਹੜੀ ਕਿਹੜੀ ਨਸਲ ਨਸਲ ਦੇ ਹੋਣੇ?
ਨਹੀਂ, ਮਲਵਈਓ ਨੇ ਜੀ।
ਤੁਹਾਡੇ ਕੋਲ ਸਾਰੇ ਮਲਵਈ?
ਹਾਂ, ਇੱਕ ਲੱਕੇ ਨੇ, ਇੱਕ ਮਲਵਈ ਨੇ। ਲੱਕੇ ਦਾ ਟੌਰ ਨੂੰ ਫੈਂਸੀ ਕਹਿ ਸਕਦੇ ਹੋ।
ਅੱਛਾ ਜੀ।
ਹਾਂਜੀ।
ਤੇ ਮਤਲਬ ਇਹਨਾਂ ਨੂੰ ਮੌਸਮ ਦਾ ਵੀ ਫਰਕ ਪੈਂਦਾ, ਮਤਲਬ ਨਸਲ ਤਾਂ ਵਧੀਆ ਲਿਆ ਲਿਆਂਦੀ ਆਪਾਂ ਨੇ, ਤੇ ਨਸਲ ਲਿਆ ਕੇ ਆਪਣੇ ਕੋਲ ਤੁਸੀਂ ਕਹਿੰਦੇ ਮਲਵਈ ਹੈ, ਮਲਵਈ ਨਸਲ ਦਾ ਲਿਆਂਦਾ ਤੇ ਦੁਆਬੇ ਵਿੱਚ ਉਹ ਪਲ ਰਿਹਾ ਹੈ, ਉਹਦਾ ਫਰਕ ਫਰਕ ਪੈਂਦਾ ਫਿਰ?
ਹਾਂਜੀ। ਨਹੀਂ ਜੀ, ਦੇਖੋ ਟੈਂਪਰੇਚਰ ਤਾਂ ਕਿਤੇ ਵੀ ਹੋਵੇ ਫਰਕ ਤਾਂ ਪੈਂਦਾ ਜੀ।
ਅੱਛਾ ਜੀ।
ਹਾਂ, ਕਬੂਤਰ ਤਾਂ ਪੰਜਾਬ 'ਚ ਮਲਵਈਓ ਨੇ ਜੀ, ਬਾਕੀ ਟੈਂਪਰੇਚਰ ਦਾ ਜ਼ਰੂਰ ਹਿਊਮਿਡਿਟੀ ਦਾ ਫਰਕ ਪੈਂਦਾ, ਇਹਨਾਂ ਦੀ ਉਡਾਨ 'ਚ ਫਰਕ ਪੈਂਦਾ ਜੀ।
ਅੱਛਾ।
ਹਾਂਜੀ, ਜਿਵੇਂ ਮਾਰਚ ਅਪ੍ਰੈਲ ਵਾਲੀਆਂ ਬਾਜ਼ੀਆਂ, ਉਹਨਾਂ 'ਚ ਦੂਸਰਾ ਤੀਸਰਾ ਚੌਸਰਾ ਵੀ ਛੁੱਟਦੀਆਂ, ਜਿਹੜੇ ਲੋਕ ਉਡਾਉਂਦੇ ਨੇ ਸਾਂਭ ਕੇ ਜੀ, ਵਧੀਆ ਖਿਲਾਰੀ ਨੇ ਜਿਹੜੇ।
ਅੱਛਾ ਜੀ।
ਹੁਣ ਜਿਵੇਂ ਕਹਿਰ ਵਾਲੀ ਹੈ, ਇੱਕ ਦਿਨ 'ਚ ਨਿਬੜ ਜਾਂਦੀ ਹੈ, ਕਿਉਂਕਿ ਟੈਂਪਰੇਚਰ ਛਿਆਲੀ ਡਿਗਰੀ ਹੈ ਜੀ। ਆਹ ਫਰਕ ਪੈਂਦਾ ਵੀਰੇ।
ਅੱਛਾ, ਜਿਹੜੀ ਕਬੂਤਰਾਂ ਦੀ ਉਹ, ਅਮ, ਬਾਜ਼ੀਆਂ ਇਹ ਪੰਜਾਬ 'ਚ ਹੀ ਹੁੰਦੀਆਂ ਕਿ ਪਾਸ ਦੂਏ?
ਨਹੀਂ ਨਹੀਂ ਵੀਰੇ, ਆਲ ਇੰਡੀਆ 'ਚ ਹੁੰਦੀ ਹੈ, ਜਾਣੀ ਹਰੇਕ ਕਿਤੇ ਲੋਕਾਂ ਦੇ ਆਪਣੇ ਰੂਲ ਨੇ। ਸ਼ਹਿਰਾਂ ਦੀਆਂ ਬਾਜ਼ੀਆਂ ਵੱਖਰੀਆਂ, ਜਿਵੇਂ ਲੁਧਿਆਣੇ ਵੀ ਹੁੰਦੀ ਹੈ ਜੀ, ਮੈਂ ਉੱਥੇ ਪੜ੍ਹਦਾ ਰਿਹਾ, ਉਹ ਆਪਣੇ ਘਰਾਂ 'ਤੇ ਉਡਾਉਂਦੇ ਨੇ ਜੀ।
ਅੱਛਾ ਜੀ।
ਹਾਂ, ਖੁੱਡੇ।
ਇਹ ਵੀ ਮਤਲਬ ਘਰਾਂ ਤੋਂ ਹੀ ਲਾ ਦਿੰਦੇ ਘਰ ਤੋਂ ਹੀ, ਜਿਸ ਤਰ੍ਹਾਂ ਆਪਾਂ ਹੁਣ ਆਏ ਇਕੱਠੇ ਵੇਖਣਾ ਨਹੀਂ ਕਰਦੇ?
ਹਾਂ, ਘਰਾਂ ਤੋਂ ਹੀ ਜਿੱਤ ਹਾਰ ਕਰਦੇ ਨੇ ਜੀ ਉਹ ਆਪਦੇ, ਹਾਂ, ਖੁੱਡਿਆਂ ਦੀ ਬਿਲਕੁਲ। ਹਾਂਜੀ, ਨਹੀਂ ਨਹੀਂ, ਉਹ ਆਪਣੇ ਘਰ 'ਤੇ ਉਡਾਉਂਦੇ ਨੇ।
ਅੱਛਾ ਜੀ।
ਹਾਂਜੀ।
ਫਿਰ ਕਿਸ ਤਰ੍ਹਾਂ ਮਤਲਬ ਹੁਣ ਜੇ ਕਹੀਏ ਵੀ ਇੰਡੀਆ ਲੈਵਲ ਪਰ ਉਡਾਉਣਾ ਕਬੂਤਰ, ਹੈਗਾ ਕੋਈ ਐਸੀ ਆਰਗੇਨਾਈਜੇਸ਼ਨ ਪੰਜਾਬ ਦੇ ਵਿੱਚ ਜਾਂ ਇੰਡੀਆ?
ਬਿਲਕੁਲ ਹੈਗੀਆਂ ਜੀ, ਉੱਡਦੇ ਨੇ। ਹੁਣ ਜਾਣੀ ਤੁਸੀਂ ਇਹ ਸਮਝ ਲਓ ਵੀ ਪੰਜਾਬ ਤਾਂ ਥੰਮ ਆ ਕਬੂਤਰਬਾਜੀ ਦਾ ਜੀ, ਬਾਕੀ ਕੁਝ ਪਾਕਿਸਤਾਨ 'ਚ ਰਹਿ ਗਏ, ਉਹ ਵੀ ਥੰਮ ਨੇ, ਪਰ ਜਾਣੀ ਪੰਜਾਬ 'ਚ ਸਭ ਤੋਂ ਵੱਡੀਆਂ ਬਾਜ਼ੀਆਂ ਇੰਡੀਆ ਦੀਆਂ ਪੰਜਾਬ 'ਚ ਹੀ ਹੁੰਦੀਆਂ ਜੀ।
ਅੱਛਾ ਜੀ। ਨਹੀਂ, ਇੰਡੀਆ ਲੈ ਮਤਲਬ ਪੰਜਾਬ।
ਹਰਿਆਣਾ, ਪੰਜਾਬ।
ਅੱਛਾ ਜੀ।
ਹਾਂਜੀ।
ਨਹੀਂ, ਇੰਡੀਆ ਲੈਵਲ ਪਰ ਜਿਵੇਂ ਕਹਿ ਲਓ ਵੀ ਜਿਵੇਂ ਆਪਾਂ ਆਪਾਂ ਕਬੱਡੀ ਖੇਡਦੇ ਸੀਗੇ, ਉਹਨੂੰ ਸਰਕਾਰ ਪ੍ਰਮੋਟ ਕਰਦੀ ਹੈ, ਤਾਂ ਇਹਨੂੰ ਵੀ ਕਰਦੀ ਹੈ?
ਹਾਂਜੀ। ਹਾਂਜੀ।
ਸਰਕਾਰ ਦਾ ਤਾਂ ਜੀ ਮੈਨੂੰ ਇੰਨਾ ਨਹੀਂ ਪਤਾ ਹੈਗਾ ਵੀਰੇ ਵੀ ਸਰਕਾਰ ਪ੍ਰਮੋਟ ਕਰਦੀ ਹੈ ਜਾਂ ਨਹੀਂ ਕਰਦੀ।
ਅੱਛਾ ਜੀ।
ਹਾਂਜੀ, ਉਹ ਨਹੀਂ।
ਅਤੇ ਇੰਸਟੀਚਿਊਟ ਚਾਹੀਦਾ ਨਹੀਂ ਹੈਗਾ? ਮਤਲਬ ਜਿਸ ਤਰ੍ਹਾਂ ਤੁਸੀਂ ਸਾਰੇ ਕਬੂਤਰ ਉਡਾਉਂਦੇ ਆ, ਜਾਂ ਤੁਹਾਨੂੰ ਇਹੋ ਜਿਹਾ ਕੋਈ ਅਦਾਰਾ ਚਾਹੀਦਾ ਨਹੀਂ ਹੈਗਾ ਜਿਸ ਅਦਾਰੇ ਦੇ ਵਿੱਚ ਤੁਸੀਂ ਟ੍ਰੇਨਿੰਗ ਲਓ ਕਬੂਤਰਾਂ ਦੀਆਂ ਨਸਲਾਂ ਬਾਰੇ, ਉਡਾਣਾਂ ਬਾਰੇ, ਡਾਈਟ ਬਾਰੇ?
ਲਈ ਲਈ ਜਾਂਦੇ ਆ ਜੀ ਲੋਕ, ਜਿਵੇਂ ਇੱਕ ਦੂਜੇ ਕੋਲ ਜਾਂਦੇ ਨੇ ਜਾਂ ਉਸਤਾਦ ਧਾਰਦੇ ਨੇ, ਉਹ ਲੋਕ ਲਈ ਜਾਂਦੇ ਨੇ।
ਨਹੀਂ, ਜਿਸ ਤਰ੍ਹਾਂ ਸਕੂਲ ਹੋਵੇ ਕੋਈ, ਮੈਂ ਉਸ ਤਰ੍ਹਾਂ ਗੱਲ ਕਰ।
ਸਕੂਲ ਤਾਂ ਜੀ ਫਿਰ ਹੁਣ ਮੇਰੇ ਹਿਸਾਬ ਨਾਲ ਭਗਵੰਤ ਮਾਨ ਨੂੰ ਇਹ ਕਹਿਣਾ ਪਊ ਤੇ ਖਿਲਾ ਦਿੰਦੇ ਆ ਫਿਰ।
ਅੱਛਾ ਜੀ।
ਹਾਂ ਜੀ, ਫਿਰ ਇਹੀ ਹੱਲ ਹੈ।
ਜਿਸ ਤਰ੍ਹਾਂ ਹੁਣ ਜਿਸ ਤਰ੍ਹਾਂ ਹੁਣ ਮਤਲਬ ਜੇ ਆਪਾਂ ਮੱਝਾਂ ਰੱਖਣੀਆਂ ਤਾਂ ਮੱਝਾਂ ਰੱਖਣ ਦੀ ਟ੍ਰੇਨਿੰਗ ਹੁੰਦੀ ਹੈ, ਲੋਨ ਮਿਲਦਾ ਉਹਦਾ।
ਹਾਂਜੀ, ਬਿਲਕੁਲ ਹੁੰਦੀ ਹੈ ਜੀ, ਉਹ ਤਾਂ ਸਾਰੇ ਹੀ ਜੋ ਆਪਣੇ ਜੋ ਆਪਣੇ ਨਹੀਂ, ਜੇ ਹੋ ਜਾਵੇ ਜੀ ਵੈਲ ਗੁੱਡ ਹੈ ਜੀ।
ਨਾ, ਕਬੂਤਰਾਂ ਵਾਸਤੇ ਵੀ ਚਾਹੀਦਾ ਹੀ ਹੈ। ਅੱਛਾ ਜੀ।
ਹਾਂ ਬਿਲਕੁਲ ਜੀ।
ਮਤਲਬ ਤਾਂ ਤੁਸੀਂ ਇਹ ਸਰਕਾਰ ਨੂੰ ਕਹਿਣਾ ਚਾਹੁੰਦੇ ਹੋ ਕਿ ਹੋਣਾ ਚਾਹੀਦਾ ਇਸ ਦਾ ਇੰਸਟੀਚਿਊਟ ਕੋਈ?
ਨਹੀਂ, ਹੁਣ ਇਹ ਐਡੀ ਗੱਲ ਤਾਂ ਆਪਾਂ ਨਹੀਂ ਕਹਿ ਸਕਦੇ ਜੀ, ਪਰ
ਚਲੋ ਬੇਨਤੀ ਤਾਂ ਕਰ ਸਕਦੇ ਹਾਂ।
ਨਹੀਂ, ਬਸ ਵਧੀਆ ਜੀ, ਜੋ ਹੈ ਸਿਸਟਮ ਠੀਕ ਹੈ ਜੀ, ਵਧੀਆ, ਲੋਕ ਆਪਣੇ ਜੋਗੇ ਹੈਗੇ ਨੇ ਸਾਰੇ, ਮਿਹਨਤ ਕਰੀ ਜਾਂਦੇ ਲੋਕ ਜੀ।
ਸਰਕਾਰ ਕਬੂਤਰਬਾਜ਼ੀ ਵਾਲੇ ਜਿਹੜੇ ਬੱਚੇ ਹੈ ਉਹਨਾਂ ਨੂੰ ਮਤਲਬ ਟ੍ਰੇਨਿੰਗ ਦੇ ਦੇਵੇ, ਚੱਲ ਇਹ ਕਿੱਤਾ ਬਣ ਜਾਵੇ ਜਿੰਨੀ ਤੁਸੀਂ ਮਿਹਨਤ ਕਰ।
ਕਰ ਦੇਵੇ ਤਾਂ ਧੰਨਵਾਦ ਸਰਕਾਰ ਦਾ।
ਨਹੀਂ, ਕਿੱਤਾ ਤਾਂ ਹੈਗਾ ਜੀ ਇਹ, ਇਹ ਨਾ ਕਹੋ ਕਿੱਤਾ ਨਹੀਂ ਹੈਗਾ। ਲੋਕ ਬਹੁਤ ਵਧੀਆ ਮਿਹਨਤਾਂ ਕਰਦੇ ਨੇ ਅਤੇ ਆਪਣੀ ਮਿਹਨਤ ਦਾ ਮੁੱਲ ਵੀ ਮੋੜਦੇ ਨੇ ਅਤੇ ਜਾਨਵਰ ਵੀ ਮੋੜਦੇ ਨੇ। ਇਹ ਮਤਲਬ ਵਧੀਆ ਜੀ ਕਿੱਤਾ ਹੈਗਾ, ਲੋਕ ਸ਼ੌਂਕ ਵੀ ਆ, ਕਿੱਤਾ ਵੀ ਆ।
ਸ਼ੌਂਕ ਵੀ ਹੈ ਕਿੱਤਾ ਜੀ।
ਲੋਕਾਂ ਨੇ ਤਬਦੀਲ ਕਰ ਲਏ ਆਪਣੇ ਸ਼ੌਂਕ ਕਿੱਤਿਆਂ 'ਚ। ਕਿਸੇ ਨੂੰ ਡੰਗਰਾਂ ਦਾ ਸ਼ੌਂਕ ਆ, ਕਿਸੇ ਨੂੰ ਕੁੱਤਿਆਂ ਦਾ ਸ਼ੌਂਕ ਆ, ਕਿਸੇ ਨੂੰ ਮੁਰਗਿਆਂ ਦਾ ਸ਼ੌਂਕ ਆ ਜੀ। ਅਗਲਾ ਆਪਣੀ ਮਿਹਨਤ ਕਰਦਾ, ਬਹੁਤ ਮੁੰਡੇ ਬਰੀਡਿੰਗ ਕਰ ਕਰਕੇ ਵੇਚਦੇ ਨੇ ਗਾਂਹ ਜਾਨਵਰਾਂ ਨੂੰ।
ਅੱਛਾ ਜੀ।
ਹੂੰ।
ਕਬੂਤਰਾਂ ਤੋਂ ਇਲਾਵਾ ਕੁਛ ਹੋਰ ਵੀ ਰੱਖਿਆ ਵਾ ਆਪਾਂ ਨੇ?
ਹਾਂਜੀ,
ਕਬੂਤਰਾਂ ਤੋਂ ਇਲਾਵਾ ਕੋਈ ਹੋਰ ਜਾਨਵਰ ਵੀ ਹੈਗਾ ਆਪਣੇ ਕੋਲ?
ਆਪਣੇ ਕੋਲ ਮੈਸਾਂ ਹੈਗੀਆਂ ਜੀ, ਮੁਰਗੇ ਹੈਗੇ ਜੀ।
ਤੇ ਮੁਰਗੇ ਵੀ ਰੱਖੇ ਜੀ।
ਹਾਂਜੀ।
ਅਸਲ ਨਾ ਜਿਹੜਾ ਇਹ ਬਾਜੀਆਂ ਦਾ ਸਿਸਟਮ ਤਾਂ ਮੈਂ ਬਜ਼ੁਰਗਾਂ ਨੇ ਸੁਣਿਆ ਵਾ, ਹੁਣ ਤਾਂ ਲੋਕਾਂ ਨੇ ਪੈਸੇ ਦਾ ਮਤਲਬ ਗੇਮ ਬਣਾ ਲਈ। ਅੱਗੇ ਇਹ ਮੇਲੇ ਹੁੰਦੇ ਸੀ, ਆਪਾਂ ਮੇਲੇ ਨਹੀਂ ਜਿੱਦਾਂ ਮੇਲੇ ਹੁੰਦੇ ਸੀਗੇ, ਆਪਾਂ ਕ- ਕਰਾਲੀ ਮੇਲੇ ਲੱਗਦੇ ਸੀ, ਹਾਂ ਵੀ ਇੱਕ ਦੂਜੇ ਨੂੰ ਮਿਲ ਲਈਏ, ਪਿਆਰ ਦਾ ਹੁੰਦਾ ਵੀ ਆਪਣੇ ਰੂਹਾਂ ਦੇ ਬੱਕ ਬੋਲੀਏ।
ਛੱਡ ਦਾ ਮੇਲਾ, ਛੱਡ ਦਾ ਮੇਲੀ ਹੈ।
ਹੁਣ ਲੋਕਾਂ ਨੇ ਪੈਸੇ ਦਾ ਧੰਦਾ ਬਣਾ ਲਿਆ, ਇਸ ਵਾਲੀ ਗੱਲ ਠੀਕ ਨਹੀਂ ਹੈਗੀ, ਪਿਆਰ ਨਹੀਂ ਰਿਹਾ ਵਿੱਚ ਮਤਲਬ ਲੋਕਾਂ ਦੇ।
ਠੀਕ ਨਹੀਂ, ਮਤਲਬ ਪਿਆਰ ਨਹੀਂ।
ਹਾਂ, ਐਂਟਰੀ ਐਂਟਰੀ ਐਂਟਰੀਆਂ ਜ਼ਿਆਦਾ ਰੱਖੀ ਜਾਂਦੇ, ਉਹਦਾ ਕੋਈ ਫਾਇਦਾ ਨਹੀਂ ਯਾਰ।
ਗਰੀਬ ਬੰਦਾ ਛੱਡ ਨਹੀਂ ਸਕਦਾ ਜੀ।
ਅੱਛਾ ਜੀ।
ਹਾਂ, ਐਂਟਰੀ ਚਾਹੀਦੀ ਸਿੰਪਲ, ਜਿੱਦਾਂ ਹਜ਼ਾਰ ਰੁਪਈਆ, ਬਾਰਾਂ ਸੌ ਬਹੁਤ ਹੈ, ਵੱਧ ਤੋਂ ਵੱਧ ਇੱਕੀ ਸੌ। ਜਿਹੜੀਆਂ ਪੰਜ ਹਜ਼ਾਰ ਐ ਬੁਲਟ ਰੱਖਦੇ ਨੇ, ਇਹਦੇ ਨਾਲ ਤੇ ਕਿਸੇ ਗਰੀਬ, ਮਤਲਬ ਗਰੀਬ ਜਿਹੜੀਆਂ ਬੱਚੇ ਆਪਣੇ ਲੋੜਵੰਦ ਬਹੁਤ ਹੈ, ਉਹਨਾਂ ਨੂੰ ਪੜ੍ਹਾ ਦਿਓ ਜਾਂ ਕਿਸੇ ਦਾ ਇਲਾਜ ਕਰਾ ਦਿਓ, ਠੀਕ ਨਹੀਂ? ਇੰਨੀਆਂ ਐਂਟਰੀਆਂ ਭਰਨ ਨਾਲ ਜੇ ਕਿਸੇ ਦੀ ਮਤਲਬ ਮਤਲਬ ਕਿਸੇ ਦੇ ਜਿੱਦਾਂ ਆਪਾਂ ਵਿਆਹ ਏ ਕਿਸੇ ਗਰੀਬ ਦੇ, ਆਪਾਂ ਉੱਥੇ ਲੋਕ ਦਾਨ ਨਹੀਂ ਆਪਣੇ ਕਰਦੇ।
ਚੀਜ਼ ਦੇ ਦਿਓ। ਹਾਂ
ਮਤਲਬ ਪੰਜਾਬ ਵਾਲੀ ਉਹ ਸਿਸਟਮ ਹੋਰੇ ਪਾਸੇ ਨੂੰ ਚਲੇ ਗਿਆ, ਪੰਜਾਬ ਵਾਲਾ ਕਲਚਰ।
ਅੱਛਾ ਜੀ।
ਹਾਂ, ਟੂਰਨਾਮੈਂਟ ਦਾ ਯਾਰ ਗੱਲੇ ਨਹੀਂ ਹੈਗੀ, ਇੱਕ ਦੂਆ ਗਰੁੱਪ ਬਣ ਗਏ, ਦੂਆ ਦੂਏ ਨਾਲ ਲੱਗ ਬਾਜੀਆਂ,
ਉਹਦਾ ਟੂਰਨਾਮੈਂਟ ਦੇ ਵਿੱਚ ਰਿਹਾ ਹੀ ਨਹੀਂ ਕੰਮ, ਕੋਈ ਟੂਰਨਾਮੈਂਟ ਨਹੀਂ ਰਿਹਾ।
ਹਾਂ, ਲੜਾਈਆਂ ਲੜਾਈਆਂ,
ਧਮਕੀਆਂ, ਜੇ ਵੋ ਜੋ, ਨਹੀਂ ਯਾਰ ਸਿਸਟਮ।
ਮਤਲਬ ਚਾਹੀਦਾ ਇਹ ਹੈ ਵੀ ਆਪਾਂ ਮਦਦ ਕਰੀਏ।
ਹਾਂ, ਮਦਦ ਮਦਦ ਕਰਨੀ ਚਾਹੀਦੀ ਯਾਰ ਇੱਕ, ਜੇ ਕੋਈ ਗਰੀਬ ਖਿਡਾਰੀ ਉਹਨੂੰ ਚੱਕੋ ਉੱਪਰ, ਮੁੰਡਾ ਜੇ ਨਹੀਂ ਉਹਨੂੰ ਕਬੂਤਰ ਦਿਓ।
ਤੇ ਫਿਰ ਸ਼ੌਂਕ ਨਹੀਂ ਨਾ ਰਿਹਾ। ਹਾਂ, ਜੇ ਚੰਗੇ ਜਾਨਵਰ ਆ। ਹਾਂ।
ਹੁਣ ਕਿਆ ਸਿਸਟਮ ਬਣਾਇਆ ਲੋਕਾਂ ਨੇ, ਬੁਲਟ ਬੁਲਟ ਦੇ ਦਿਓ, ਇੱਕ ਲੱਖ ਰੁਪਏ ਦੇ ਦਿਓ ਬਸ। ਯਾਰ ਗਰੀਬ ਬੰਦਾ ਕਿੱਥੇ ਦਊਗਾ?
ਹੂੰ।
ਸਾਡੇ ਕੋਲ ਘੱਟੋ ਘੱਟ ਸਾਡੇ ਪਰਿਵਾਰ 'ਚ ਅੱਸੀ ਸਾਲ ਹੋ ਗਏ ਕਬੂਤਰਾਂ ਨੂੰ,
ਅੱਛਾ ਜੀ।
ਹਾਂ,
ਅਸੀਂ ਕਦੇ ਨਾ ਵੇਚਿਆ ਨਾ ਮੁੱਲ ਦਿੱਤਾ ਕਿਸੇ ਨੂੰ।
ਬੜਾ ਖੁੱਡੇ ਜਿਹੇ ਮਰਦੇ ਆ ਮੈਨੂੰ।
ਨਹੀਂ ਮਰਦੇ ਨਹੀਂ, ਦੇ ਦਈਦੇ, ਫਰੀ ਦਿੱਤੇ ਆ ਬਹੁਤ ਨੂੰ ਵੰਡੇ, ਜਿਹੜੇ ਬੰਦਿਆਂ ਦੇ ਚੰਗੇ ਨਾ ਹੋਏ।
ਯਾਨੀ ਜਿਹੜਾ ਆਇਆ ਖਾਲੀ ਨਹੀਂ ਮੋੜਿਆ।
ਖਾਲੀ ਨਹੀਂ ਮੋੜਿਆ। ਐਂ ਨਹੀਂ ਵੀ ਕਿਸੇ ਦਾ ਚੇਲਾ ਬਣਾ ਕੇ ਲੁੱਟਣਾ ਹੈ। ਅਗਲਾ ਤੂੰ ਤਾਂ ਬਾਜੀ, ਮੈਂ ਤਾਂ ਜਿੱਤ ਨਹੀਂ ਰਿਹਾ, ਮਤਲਬ ਉਹ ਉਹ ਕਿਆ ਜਿੱਤ ਲੂਗਾ ਫਿਰ? ਜੇ ਅਸੀਂ ਜਿਹੜੇ ਚੇਲਾ ਬਣਾਇਆ, ਠੱਗੀ ਦਾ ਜ਼ਿਆਦਾ ਜ਼ਿਆਦਾ ਸਿਸਟਮ ਚੱਲ ਗਿਆ ਬਸ। ਧੰਨਵਾਦ।